ਅੱਜ ਤੋਂ ਚਾਲੀ ਸਾਲ ਪਹਿਲਾਂ ਦਿੱਲੀ ਤੋਂ ਦੰਗਾ ਪੀੜਿਤ ਪਰਿਵਾਰ ਉੱਜੜ ਕੇ ਅੰਮ੍ਰਿਤਸਰ ਆ ਵਸਿਆ ਸੀ। ਤਾਂ ਪਹਿਲਾਂ ਉਸ ਪਰਿਵਾਰ ਦੇ ਹਾਲਾਤ ਵਿਖਾ ਦਿੰਦੇ ਹਾਂ, ਕਿਸ ਹਾਲਾਤ ਵਿੱਚ ਉਹ ਪਰਿਵਾਰ ਜਿਹੜਾ ਕਿ ਆਪਣਾ ਜੀਵਨ ਯਾਪਨ ਕਰ ਰਿਹਾ ਹੈ। ਇਸ ਕਿਰਾਏ ਦੇ ਮਕਾਨ ਵਿੱਚ ਪਰਿਵਾਰ ਰਹਿ ਰਿਹਾ ਹੈ, ਜਿਸ ਵਿੱਚ ਇੱਕ ਅੱਸੀ ਸਾਲਾ ਬਜ਼ੁਰਗ ਨੇ ਮਾਤਾ ਜੀ ਤੇ ਉਹਨਾਂ ਦਾ ਇੱਕ ਬੇਟਾ ਹੈ, ਜਿਹੜਾ ਕਿ ਇੱਥੇ ਗੁਜ਼ਰ ਬਸਰ ਕਰ ਰਹੇ ਨੇ। ਸਰਕਾਰ ਨੇ ਅਲੋਟਮੈਂਟ ਤਾਂ ਕੀਤੀ ਸੀ ਮਕਾਨ ਦੀ, ਪਰ ਉਹ ਅਲੋਟਮੈਂਟ ਇਹਨਾਂ ਨੂੰ ਕਿਸੇ ਕਾਰਨਾਂ ਕਰਕੇ ਨਹੀਂ ਹੋ ਸਕੀ। ਤਾਂ ਕਿਸ ਹਾਲਾਤਾਂ ਵਿੱਚ ਇਸ ਅ, ਪਰਿਵਾਰ ਦਾ ਜੀਵਨ ਯਾਪਨ ਹੋ ਰਿਹਾ, ਤੁਸੀਂ ਦੇਖ ਸਕਦੇ ਹੋ, ਬਹੁਤ ਤਰਸ ਭਰੇ ਹਾਲਾਤ ਨੇ। ਤੇ ਜਦੋਂ ਕੁਝ ਸਮਾਜ ਸੇਵੀਆਂ ਨੂੰ ਪਤਾ ਲੱਗਾ ਤਾਂ ਉਹ ਇੱਥੇ ਇਹਨਾਂ ਵਾਸਤੇ ਰਾਸ਼ਨ ਲੈ ਕੇ ਪਹੁੰਚਦੇ ਨੇ। ਤਾਂ ਪਹਿਲੇ ਗੱਲਬਾਤ ਕਰਾਂਗੇ ਜਿਹੜੇ ਮਾਤਾ ਜੀ ਨੇ ਇਸ ਪਰਿਵਾਰ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਤੁਹਾਨੂੰ ਪਹਿਲਾਂ ਤਸਵੀਰ ਦਿਖਾ ਦਿੰਦੇ ਹਾਂ ਉਸ ਪਰਿਵਾਰ ਦੇ ਮੁਖੀ ਦੀ, ਜਿਹੜੇ ਕਿ ਹੁਣ ਇਸ ਦੁਨੀਆ ਵਿੱਚ ਨਹੀਂ ਨੇ, ਸਰਦਾਰ ਸੁਰਜੀਤ ਸਿੰਘ, ਜਿਨ੍ਹਾਂ ਦੀ ਉੱਨੀ ਸੌ ਨੜਿਨਵੇਂ ਵਿੱਚ ਮੌਤ ਹੋ ਚੁੱਕੀ ਹੈ। ਇਹ ਪਰਿਵਾਰ ਜਿਹੜੇ ਮੁਖੀ ਸੀ ਔਰ ਇਹ ਉੱਜੜ ਕੇ ਦਿੱਲੀ ਜਦੋਂ ਦੰਗੇ ਹੁੰਦੇ ਨੇ, ਉੱਥੋਂ ਉੱਜੜ ਕੇ ਅੰਮ੍ਰਿਤਸਰ ਪਹੁੰਚੇ ਸੀ ਤੇ ਇੱਕ ਤਰਸਯੋਗ ਜ਼ਿੰਦਗੀ ਜੀ ਰਹੇ ਨੇ। ਤੇ ਇਹ ਨੇ ਮਾਤਾ ਜੀ, ਅੱਸੀ ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈ, ਨਾਮ ਹੈ ਬਲਵਿੰਦਰ ਕੌਰ, ਬਲਬੀਰ ਕੌਰ ਜੀ।
ਬਲਵੀਰ।
ਮੈਂ- ਬਲਬੀਰ ਜੀ, ਕੀ ਕਹਿਣਾ ਤੁਹਾਡਾ? ਉਹ ਉਹ ਮੰਜ਼ਰ ਯਾਦ ਹੈ ਚਾਲੀ ਸਾਲ ਪਹਿਲੇ ਦਾ, ਜਦੋਂ ਤੁਸੀਂ ਉੱਥੋਂ ਉੱਜੜ ਕੇ ਇੱਥੇ ਆਏ ਸੀਗੇ?
ਉਹ ਤੇ ਭੁੱਲਦਾ ਹੀ ਨਹੀਂ, ਉਹ ਤੇ ਸਾਰੀ ਉਮਰ ਹੀ ਯਾਦ ਰਹੇਗਾ ਜਿੰਨਾ ਚਿਰ ਜ਼ਿੰਦਗੀ ਆ, ਕਿਉਂ ਸਾਡੇ ਨਾਲ ਬੀਤੀਆਂ ਹੋਈਆਂ ਗੱਲਾਂ।
ਹੂੰ ਹੂੰ
ਫਿਰ ਦੁੱਖ ਭਰੀ ਕਹਾਣੀ ਆ, ਆਦਮੀ ਵੀ ਅਪਾਹਜ ਹੋ ਗਿਆ, ਆਪ ਵੀ ਐਸੇ ਸੀ, ਸੱਟਾਂ ਸੁੱਟਾਂ ਲੱਗੀਆਂ ਸੀ, ਬੱਚੇ ਨਾਲ ਸੀ, ਸੁੱਧ ਬੁੱਧ ਨਹੀਂ ਸੀ ਵੀ ਬੱਚਿਆਂ ਨੂੰ ਸੰਭਾਲਾਂ ਕਿ ਘਰ ਵਾਲੇ ਨੂੰ ਸੰਭਾਲਾਂ, ਕਿਹਨੂੰ ਸੰਭਾਲਾਂ। ਪਰ ਫਿਰ ਵੀ ਮਹਾਰਾਜ ਨੇ ਹਿੰਮਤ ਦਿੱਤੀ, ਕੁਛ ਉਹਨਾਂ ਦਾ ਵੀ ਸਾਥ ਦਿੱਤਾ, ਕੁਝ ਬੱਚਿਆਂ ਦਾ ਵੀ, ਕੁਛ ਗੁਰਦੁਆਰੇ ਵਾਲਿਆਂ ਨੇ ਮੇਰਾ ਸਾਥ ਦਿੱਤਾ। ਨੌ ਮਹੀਨੇ ਗੁਰਦੁਆਰੇ ਰੱਖਿਆ। ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਮਾਰ ਖਤਮ ਕਰ ਦਈਏ, ਪਰ ਵਿੱਚੋਂ ਤਰਸਮੰਦ ਵੀ ਬੰਦੇ ਸੀ ਜੋ ਸਾਨੂੰ ਬਚਾ ਲਿਆ ਗਿਆ।
ਪਰ ਦੰਗਾ ਪੀੜਤਾਂ ਨੂੰ ਬਹੁਤ ਸਾਰਾ ਕਹਿੰਦੇ ਪੈਸਾ ਮਿਲਿਆ ਸੀਗਾ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ, ਤੇ ਤੁਹਾਨੂੰ ਪੈਸੇ ਨਹੀਂ ਮਿਲੇ ਕੋਈ?
ਪਹਿਲਾਂ ਮਿਲਦੇ ਸੀ, ਜਦੋਂ ਆ ਸਾਡਾ ਮਕਾਨ ਖੋਇਆ ਗਿਆ ਨਾ, ਉਸ ਤੋਂ ਬਾਅਦ ਸਾਨੂੰ ਕੋਈ ਸਹਾਇਤਾ ਨਹੀਂ ਮਿਲੀ।
ਕਿੰਨੀ ਸਹਾਇਤਾ ਮਿਲਦੀ ਸੀ?
ਮੇਰੇ ਘਰ ਵਾਲਿਆਂ ਨੂੰ ਪਤਾ, ਉਹ ਹੀ ਜਾਂਦੇ ਸੀ ਕੋਰਟ ਕਚਹਿਰੀਆਂ।
ਹੂੰ
ਇੱਕ ਵਾਰੀ ਤੇ ਥੋੜ੍ਹੇ ਪੈਸੇ ਮਿਲੇ ਸੀ, ਫਿਰ ਇਹਦੀ ਮੰਮੀ ਦਾ ਵਿਆਹ ਕਰ ਦਿੱਤਾ।
ਕੋਈ ਮਕਾਨ ਵੀ ਅਲੋਟ ਹੋਇਆ ਸੀ ਤੁਹਾਨੂੰ?
ਹਾਂਜੀ ਹਾਂਜੀ, ਦੋ ਸੌ ਪਚਵੰਜਾ, ਦੋ ਸੌ ਪਚਵੰਜਾ ਇੱਧਰ ਹਾਊਸਿੰਗ ਬੋਰਡ ਕਲੋਨੀ।
ਕਿੱਥੇ ਹੋਇਆ ਸੀ? ਉਹ ਕਿੱਥੇ ਹੁਣ?
ਉਹ ਹੁਣ ਕਿਸੇ ਨੂੰ ਅਲਾਟ ਕਰ ਦਿੱਤਾ ਗਿਆ ਆ।
ਕਿਉਂ?
ਇਹ ਤਾਂ ਸਰਕਾਰ ਦੀ ਮਰਜ਼ੀ ਆ, ਗਰੀਬਾਂ ਦਾ ਕੀ ਹੈ।
ਹੂੰ ਤੁਸੀਂ ਫਿਰ ਕਿਰਾਏ ਤੇ ਰਹਿੰਦੇ ਹੋ?
ਹਾਂਜੀ, ਅਸੀਂ ਛੱਬੀ ਸੌ ਕਿਰਾਇਆ ਦੇ ਰਹੇ ਹਾਂ।
ਹੂੰ ਤੇ ਕਿਰਾਇਆ ਕੌਣ ਦਿੰਦਾ ਹੈ? ਕਿਸ ਤਰ੍ਹਾਂ ਪੈਸੇ ਆਉਂਦੇ ਨੇ ਘਰ 'ਚ?
ਕਿਰਾਇਆ ਹੁਣ ਮੈਂ ਹੀ ਮਿਹਨਤ ਮਜ਼ਦੂਰੀ ਕਰਦੀ ਹਾਂ, ਵੀਹ ਬਾਈ ਸਾਲ ਪਹਿਲਾਂ ਕੋਠੀ ਰਹੀ ਹਾਂ, ਰਾਤ ਦਿਨ ਘਰ ਨਹੀਂ ਵੇਖਿਆ।
ਹੂੰ
ਕਦੀ ਆਉਂਦੀ ਸੀ, ਚੱਲ ਜਾਂਦੀ ਸੀ ਮਿਲ ਕੇ, ਤਾਂ ਹੁਣ ਉੱਥੋਂ ਛੱਡ ਦਿੱਤਾ ਕੰਮ, ਹੁਣ ਨਵੀਂ ਜਗ੍ਹਾ ਮੈਡੀਕਲ ਇਨਕਲੇਵ ਗਈ ਹਾਂ।
ਹੂੰ ਕੰਮ ਕਰਦੇ ਹੋ ਘਰ ਦਾ? ਘਰਾਂ ਦੇ ਕੰਮ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ।
ਹੂੰ ਤੇ ਘਰ ਵਿੱਚ ਹੋਰ ਕੌਣ ਕੌਣ ਹੈ ਤੁਹਾਡੇ?
ਹੁਣ ਮੈਡੀਕਲ। ਬੇਟਾ ਆ, ਬਹੂ ਆ, ਪੋਤਰੀ ਆ।
ਹੂੰ ਬੇਟਾ ਕੋਈ ਕੰਮ ਨਹੀਂ ਕਰਦਾ?
ਨਹੀਂ ਜੀ, ਉਹ ਹਾਰਟ ਅਟੈਕ ਦਾ ਮਰੀਜ਼ ਹੋ ਗਿਆ।
ਕਿਉਂ?
ਦੋ ਤਿੰਨ ਸਾਲ ਪਹਿਲਾਂ ਕੰਮ ਕਰਦਾ ਸੀ, ਤਾਂ ਹੁਣ ਬਸ ਉਹਦੀ ਵੀ ਮਜਬੂਰੀ ਆ, ਘੜੀ ਚੋਂ ਦੀ ਹੱਥਾਂ ਪੈਰਾਂ 'ਚ ਹੋ ਜਾਂਦਾ ਆ, ਪਤਾ ਹੀ ਨਹੀਂ ਲੱਗਦਾ ਅਸੀਂ ਕੀ ਕਰੀਏ ਤੇ ਕੀ ਨਾ ਕਰੀਏ।
ਹੂੰ ਹੂੰ
ਉਹ ਕਹਿੰਦਾ ਹਸਪਤਾਲ ਲੈ ਜਾਓ।
ਹੂੰ ਕੋਈ ਤੁਹਾਡੇ ਕੋਈ ਤੁਹਾਡਾ ਕਾਰਡ ਬਣਿਆ, ਕੋਈ ਕਾਗਜ਼ ਬਣੇ ਤੁਹਾਡੇ ਕੋਲ?
ਹੁਣ ਮੈਂ ਕਿਹਾ ਅੱਧੀ ਰਾਤ
ਕੋਈ ਦੰਗਾ ਪੀੜਤਾਂ ਦੇ ਕਾਗਜ਼ ਕੋਈ ਬਣਿਆ ਹੋਇਆ? ਦਿਖਾ ਦਿਓ, ਦਿਖਾ ਦਿਓ,
ਆ ਆਹ ਕਾਗਜ਼ ਬਣੇ ਜੀ।
ਦਿਖਾ ਦਿਓ ਇੱਥੇ ਸਾਹਮਣੇ ਕੈਮਰੇ ਅੱਗੇ।
ਹਾਂਜੀ
ਹੂੰ ਇਹ ਪ੍ਰਧਾਨ ਸਾਹਿਬ ਨੂੰ ਚਿੱਠੀ ਲਿਖੀ ਹੈ ਐਸਜੀਪੀਸੀ ਦੇ ਨੇ?
ਹਾਂਜੀ,
ਹੂੰ
ਆਹ ਅਲਾਟਮੈਂਟ।
ਇਹ ਤੁਹਾਡੇ ਘਰ ਦੀ ਅਲੋਟਮੈਂਟ ਦੀ ਚਿੱਠੀ ਹੈ?
ਹਾਂਜੀ ਹਾਂਜੀ ਹਾਂਜੀ, ਜਿਹੜਾ ਇੱਥੇ ਦੋ ਸੌ ਪਚਵੰਜਾ ਅਲਾਟ ਹੋਇਆ ਸੀ,
ਹੂੰ ਪਰ ਤੁਹਾਨੂੰ ਮਿਲਿਆ ਨਹੀਂ ਘਰ?
ਫਿਰ ਖੋਹ ਲਿਆ ਗਿਆ ਤੇ ਦੋ ਸਾਲ ਬਾਅਦ।
ਕਿੰਨੇ ਸਾਲ ਬਾਅਦ ਖੋਲ੍ਹਿਆ ਸੀ? ਇਹ ਤੁਹਾਡੇ ਘਰ ਦੇ ਦੀ ਫੋਟੋ ਹੈ?
ਹਸਬੈਂਡ, ਹਾਂਜੀ।
ਹੂੰ
ਇਹ ਸ਼ਨਾਖਤੀ ਕਾਰਡ ਆ।
ਪੈਨਸ਼ਨ ਮਿਲਦੀ ਤੁਹਾਨੂੰ ਕੋਈ?
ਬੁਢਾਪਾ ਪੈਨਸ਼ਨ ਮਿਲਦੀ ਹੈ।
ਬੁਢਾਪਾ ਪੈਨਸ਼ਨ ਮਿਲਦੀ ਹੈ।
ਹਾਂਜੀ।
ਦੰਗਾ ਪੀੜਤਾਂ ਦੀ ਕੋਈ ਮਿਲਦੀ ਇਮਦਾਦ ਮਿਲਦੀ ਕੋਈ?
ਨਾ ਜੀ, ਨਾ ਜੀ, ਉਹ ਫਿਰ ਮਕਾਨ ਹੀ ਕੈਂਸਲ ਹੋ ਗਿਆ ਤੇ ਸਾਰਾ ਕੁਝ ਕੈਂਸਲ ਕਰ ਦਿੱਤਾ ਉਹਨਾਂ।
ਹੂੰ ਸ਼੍ਰੋਮਣੀ ਕਮੇਟੀ ਬੜੀ ਸੁਣਦੀ ਹੈ ਦੰਗਾ ਪੀੜਤਾਂ ਦੀ, ਉਹਨਾਂ ਕੋਲ ਗਏ ਸੋ?
ਕੱਲ੍ਹ ਗਏ ਸੀ ਤੇ
ਹੂੰ ਕਿੰਨਾ ਮੁਲਾਕਾਤ ਹੋਈ?
ਪ੍ਰਧਾਨ ਸਾਹਿਬ ਨਾਲ ਮੁਲਾਕਾਤ ਹੋਈ ਹੈ।
ਹੂੰ ਦੱਸਿਆ ਤੁਸੀਂ ਉਹਨਾਂ ਨੂੰ ਸਾਰਾ ਦੁੱਖ ਦੱਸਿਆ ਆਪਣਾ?
ਹਾਂਜੀ, ਤੇ ਕਹਿੰਦੇ ਕਹਿੰਦੇ ਅਸੀਂ ਮਕਾਨ ਦਾ ਤਾਂ ਕੁਛ ਨਹੀਂ ਕਰ ਸਕਦੇ, ਤੇ ਮਦਦ ਅਸੀਂ ਸ ਵੀ ਮੀਟਿੰਗ ਕਰਕੇ ਫਿਰ ਜੋ ਸਲਾਹ ਹੋਏਗੀ ਫਿਰ ਕਰਾਂਗੇ।
ਕੀ ਕਿਹਾ ਉਹਨਾਂ ਨੇ? ਹੂੰ ਤੁਸੀਂ ਕਿਰਾਏ ਤੇ ਰਹਿੰਦੇ ਹੋ, ਕਿਰਾਇਆ ਕੌਣ ਦਿੰਦਾ ਮਕਾਨ ਦਾ?
ਕਿਰਾਇਆ ਮੈਂ ਹੀ ਦਿੰਦੀ ਹਾਂ ਕੰਮ ਕਰਕੇ ਘਰਾਂ ਦਾ, ਕੁਛ ਘਰ ਦਾ ਗੁਜ਼ਾਰਾ ਕਰਦੀ ਹਾਂ।
ਹੂੰ
ਤੇ ਮੈਂ ਮੇਰੀ ਉਨਾਸੀ ਸਾਲ ਉਮਰ ਹੈ।
ਤੁਹਾਡੀ ਕਿੰਨੀ ਉਮਰ ਹੈ? ਤੇ ਹੁਣ ਅੱਜ ਇੱਥੇ ਕੁਝ ਸਮਾਜ ਸੇਵਕ ਵੀ ਪਹੁੰਚੇ ਨੇ ਰਾਸ਼ਨ ਲੈ ਕੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਮਦਦ ਮਿਲਦੀ ਵੀ ਹੈ ਲੋਕਾਂ ਦੀ?
ਹੈਂ ਇਹਨਾਂ ਦੀ ਮਿਹਰਬਾਨੀ ਹੈ ਜੋ ਗਰੀਬਾਂ ਦੀ ਸੁਣਦੇ ਆ, ਤੇ ਮਦਦ ਵੀ ਜਿਹੜੇ ਲੋੜ ਵੀ ਕਰਦੇ ਆ। ਉਹ ਹੁਣ ਬੈਂਕ ਜਾਵਾਂਗੀ ਤੇ ਪਤਾ ਲੱਗੂਗਾ।
ਤੁਹਾਡੀ ਧੀ ਹੈ, ਤੁਹਾਡੀ ਧੀ ਵੱਲੋਂ ਮਦਦ ਆਉਂਦੀ ਕੋਈ?
ਧੀ ਵਾਲਾ ਧੀ ਨੇ ਰੱਖਿਆ ਸੀ ਦੋ ਤਿੰਨ ਮਹੀਨੇ ਭਰਾ ਨੂੰ, ਉਹ ਵੀ ਮਦਦ ਕਰਦੇ ਆ, ਪਰ ਜਿੰਨੀ ਕੁ ਉਹ ਕਰ ਸਕਦੇ ਉਨੀ ਕੁ ਕਰਦੇ ਆ ਨਾ।
ਹੂੰ ਹੂੰ
ਅੱਜ ਕੱਲ੍ਹ ਤੁਹਾਨੂੰ ਪਤਾ ਘਰਾਂ ਦੇ ਇਹੋ ਜਿਹੇ ਹਾਲਾਤ ਆ, ਉਹੀ ਕਰਨਾ ਤੇ ਉਹੀ ਖਾਣਾ। ਤੇ ਕਰਦੇ ਆ ਆਪਣੇ ਵੱਲੋਂ। ਤਿੰਨ ਮਹੀਨੇ ਭਰਾ ਨੂੰ ਵੀ ਰੱਖਿਆ ਤੇ ਉਦੋਂ ਬਹੁਤ ਜ਼ਿਆਦਾ ਬਿਮਾਰ।
ਹੂੰ ਹੁਣ ਤੁਸੀਂ ਉਨਾਸੀ ਸਾਲ ਦੇ ਹੋ ਚੁੱਕੇ ਹੋ, ਕੰਮ ਹੁੰਦਾ ਘਰਾਂ ਦਾ? ਇੰਨੀ ਜਾਨ ਹੈਗੀ ਸਰੀਰ 'ਚ?
ਇੱਕੋ ਘਰ ਦਾ ਕਰ ਇੱਕੋ ਘਰ ਦਾ ਕਰਦੇ ਆ।
ਕਿੰਨੇ ਪੈਸੇ ਮਿਲ ਜਾਂਦੇ ਆ?
ਪੰਜ ਹਜ਼ਾਰ ਮਿਲਦੇ, ਜਿਹਦੇ 'ਚੋਂ ਪੰਜ ਸੌ ਰੁਪਇਆ, ਛੇ ਸੌ ਕਿਰਾਇਆ ਵੀ ਉਹ ਵੀ ਲੱਗ ਜਾਂਦਾ, ਕਿਰਾਇਆ ਲੱਗ ਜਾਂਦਾ, ਆਟੋ 'ਤੇ ਆਉਣਾ, ਆਟੋ 'ਤੇ ਜਾਣਾ।
ਹੂੰ ਹੂੰ ਕੀ ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਸਰਕਾਰਾਂ ਨੂੰ ਇਹ ਕਹਿੰਦੇ ਆ ਵੀ ਸਾਡਾ ਸਿਰ ਲਕਾਵਾ ਹੋਵੇ, ਜੋ ਕੋਈ ਸਹੂਲਤ ਹੈਗੀ ਹੋ ਸਕਦੀ ਹੈ ਕਰਨ, ਕੋਈ ਬੱਚੇ ਨੂੰ ਵੀ ਨੌਕਰੀ ਦੇ ਦੇਣ, ਤੇ ਨਾਲੇ ਜੋ ਸਹਾਇਤਾ ਹੋ ਸਕਦੀ ਹੈ ਮੁਨਾਸਬ ਸਮਝਦੇ ਆ, ਸਰਕਾਰ ਸਾਡੀ ਸਹਾਇਤਾ ਕਰੇ ਗਰੀਬ।
ਬਿਲਕੁਲ ਬਿਲਕੁਲ ਜੀ, ਇਸ ਪਰਿਵਾਰ ਨੂੰ ਸਹਾਇਤਾ ਦੀ ਦਰਕਾਰ ਹੈ, ਕਿਉਂਕਿ ਇਹ ਪਰਿਵਾਰ ਬਹੁਤ ਤਰਸਯੋਗ ਹਾਲਤ ਵਿੱਚ ਜੀਵਨ ਯਾਪਨ ਕਰ ਰਿਹਾ। ਤਾਂ ਇਸ ਬਜ਼ੁਰਗ ਮਹਿਲਾ ਦੇ ਜਿਹੜੇ ਇੱਥੇ ਦੋਹਤੀ ਹੈ, ਉਹ ਵੀ ਇੱਥੇ ਪਹੁੰਚੀ। ਕੀ ਨਾਮ ਹੈ ਜੀ ਤੁਹਾਡਾ? ਇੱਥੇ ਆ ਜਾਓ। ਕੀ ਨਾਮ ਜੇ ਤੁਹਾਡਾ ਜੀ?
ਮਨਪ੍ਰੀਤ ਕੌਰ ਨਾਮ ਹੈ ਜੀ ਮੇਰਾ।
ਮਨਪ੍ਰੀਤ, ਕੀ ਕਹਿਣਾ ਤੁਹਾਡੀ ਨਾਨੀ ਜੋ ਹਾਲਾਤ ਵਿੱਚ ਜੀਵਨ ਯਾਪਨ ਕਰ ਰਹੇ ਨੇ ਤੇ ਕਿੰਨੀ ਕੁ ਮੁਸ਼ਕਲ ਹੁੰਦੀ ਹੈ ਐਸੇ ਹਾਲਾਤਾਂ ਵਿੱਚ?
ਜੀ, ਬਹੁਤ ਬਹੁਤ ਜ਼ਿਆਦਾ ਇਸ ਟਾਈਮ 'ਤੇ ਮੁਸ਼ਕਿਲ ਹੋਈ ਪਈ ਆ। ਅੱਜ ਤੱਕ ਇਹਨਾਂ ਨੇ ਹਿੰਮਤ ਨਹੀਂ ਹਾਰੀ, ਅੱਜ ਤੱਕ ਵੀ ਮਿਹਨਤ ਕਰਕੇ ਆਪਣਾ ਖਾਂਦੇ ਪਏ ਨੇ, ਪਰ ਹੁਣ ਇਹਨਾਂ ਦਾ ਸਰੀਰ ਅਸਮਰਥ ਹੋ ਚੁੱਕਾ ਹੈ ਕੰਮ ਕਰਨ ਤੋਂ।
ਕਾਫੀ ਏਜ ਹੋ ਗਈ ਹੈ ਨਾ।
ਬਹੁਤ ਜ਼ਿਆਦਾ ਉਮਰ, ਅੱਸੀ ਸਾਲ ਦੀ ਉਮਰ ਹੋ ਚੁੱਕੀ ਹੈ ਅਤੇ ਅੱਸੀ ਸਾਲ ਦੀ ਉਮਰ 'ਚ ਕੰਮ ਕਰਨਾ ਪੋਸੀਬਲ ਨਹੀਂ ਹੈ।
ਹੂੰ।
ਦੂਸਰੀ
ਪਰ ਜਦੋਂ ਉੱਜੜ ਕੇ ਆਏ ਸੀ ਚਾਲੀ ਸਾਲ ਪਹਿਲਾਂ, ਉਦੋਂ ਕੁਝ ਮੁਆਵਜ਼ਾ, ਕੋਈ ਮਕਾਨ, ਕੁਝ ਨਹੀਂ ਮਿਲਿਆ?
ਹਾਂਜੀ, ਇਹਨਾਂ ਦਾ ਰੈੱਡ ਕਾਰਡ ਬਣਿਆ ਸੀ। ਉੱਨੀ ਸੌ ਛਿਆਸੀ ਦੇ ਵਿੱਚ ਇਹਨਾਂ ਨੂੰ ਮਕਾਨ ਮਿਲਿਆ ਸੀ ਸਰਕਾਰ ਵੱਲੋਂ, ਅਲੋਟਮੈਂਟ ਹੋਇਆ ਸੀ।
ਹੂੰ
ਫਿਰ ਉਸਦੇ ਦੋ ਸਾਲ ਬਾਅਦ ਕੁਛ ਅਧਿਕਾਰ ਸਰਕਾਰੀ ਅਧਿਕਾਰੀਆਂ ਵੱਲੋਂ ਹੀ ਖਾਲੀ ਕਰਵਾ ਲਿਆ ਗਿਆ, ਜ਼ਬਰਦਸਤੀ ਇਹਨਾਂ ਕੋਲ ਮਕਾਨ ਖਾਲੀ ਕਰਵਾ ਲਿਆ। ਫਿਰ ਬਹੁਤ ਸਾਰੇ ਇਹਨਾਂ ਨੇ ਧੱਕੇ ਖਾਧੇ ਆ, ਪਰ ਇਹਨਾਂ ਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਹੂੰ
ਮੈਨੂੰ ਲੱਗਦਾ ਸੀ ਕਿ ਚਾਲੀ ਸਾਲ ਹੋ ਗਏ ਆ ਕਿ ਸ਼ਾਇਦ ਇਹਨਾਂ ਦੀ ਇਹਨਾਂ ਨੇ ਭੱਜ ਦੌੜ ਨਹੀਂ ਕੀਤੀ, ਪਰ ਮੇਰੇ ਕੋਲ ਸਬੂਤ ਹੈਗੇ ਨੇ, ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਨਾਨਾ ਜੀ ਨੇ ਧੱਕੇ ਖਾਧੇ ਆ। ਦੂਜੀ ਗੱਲ ਇਹ ਕਿ ਉਹ ਹੈਂਡੀਕੈਪ ਹੋ ਗਏ ਸੀ, ਦੰਗਿਆਂ 'ਚ ਬਹੁਤ ਜ਼ਿਆਦਾ ਉਹਨਾਂ ਦੇ ਸੱਟਾਂ ਲੱਗੀਆਂ, ਬੀਜੀ ਨੇ ਵੀ ਇਹਨਾਂ ਦੇ ਵੀ ਸਲਾਖਾਂ ਲਗਾਈਆਂ ਗਈਆਂ
ਹੂੰ ਹੂੰ
ਉਹਨਾਂ ਨੇ ਵੀ ਸਜ਼ਾ ਹੀ ਕੱਟੀ ਹੈ
ਅਤੇ ਪਤਾ ਨਹੀਂ ਕਿਸ ਤਰ੍ਹਾਂ ਬਚ ਬਚਾ ਕੇ ਆਏ ਆ। ਅਤੇ ਜ਼ਿੰਦਗੀ ਇਹਨਾਂ ਦੀ ਅੱਜ ਵੀ ਚੁਰਾਸੀ ਖਤਮ ਹੀ ਨਹੀਂ ਹੋਇਆ, ਅੱਜ ਵੀ ਇਹ ਚੁਰਾਸੀ ਤੋਂ ਵੀ ਔਖਾ ਵੇਲਾ ਜਿਹੜਾ ਉਹ ਹੰਢਾ ਰਹੇ ਨੇ।
ਹੂੰ
ਜ਼ਿੰਦਗੀ ਜਿਹੜੀ ਆ।
ਉਦੋਂ ਤਾਂ ਤੁਸੀਂ ਜੰਮੇ ਵੀ ਨਹੀਂ ਹੋਣੇ ਮੇਰੇ ਹਿਸਾਬ ਨਾਲ, ਹੈ ਨਾ?
ਨਹੀਂ, ਉਦੋਂ ਤੇ
ਹਾਂਜੀ, ਬਸ ਮੇਰੇ ਮੰਮੀ ਜੀ ਨੇ ਮੈਨੂੰ ਦੱਸਿਆ ਹੈ ਕਿ ਇਸ ਤਰ੍ਹਾਂ ਅਸੀਂ ਜਾਨ ਬਚਾਈ ਆ। ਉਹ ਖੌਫਨਾਕ ਰਾਤ, ਉਹ ਉਹ ਜਿਹੜਾ ਮੈਂ ਚਾਹੇ ਸੁਣਿਆ ਹੈ, ਮੈਂ ਦੇਖਿਆ ਨਹੀਂ ਹੈ, ਪਰ ਮੈਂ ਮਹਿਸੂਸ ਕਰ ਚੁੱਕੀ ਹਾਂ ਸੁਣ ਕੇ ਲੂਹ ਜਦੋਂ ਵੀ ਕੋਈ ਸੀਨ ਆਉਂਦਾ ਚੁਰਾਸੀ ਦਾ ਤਾਂ ਰੂਹ ਕੰਬ ਉੱਠਦੀ ਹੈ ਕਿ ਇੱਦਾਂ ਦਾ ਟਾਈਮ ਕਦੀ ਵੀ ਨਾ ਆਵੇ, ਕਿਸੇ 'ਤੇ ਵੀ ਨਾ ਆਵੇ।
ਲੂ ਕੰਡੇ ਖੜੇ ਹੁੰਦੇ ਸੁਣ ਕੇ ਮਹਿਸੂਸ ਹੁੰਦਾ। ਤੇ ਮਦਦ ਵਾਸਤੇ ਫਿਰ ਹੋਰ ਕਿੰਨੇ ਹੱਥ ਅੱਗੇ ਆਏ ਤੁਹਾਡੇ ਪਰਿਵਾਰ ਵਾਸਤੇ?
ਪਰਿਵਾਰ ਵਾਸਤੇ ਸਮਾਜ ਸੇਵੀ ਆਏ ਨੇ, ਉਹਨਾਂ ਨੇ ਰਾਸ਼ਨ, ਸੋਨੂੰ ਭਾਜੀ ਵੀ ਆਏ ਨੇ ਅਤੇ ਦੋ ਤਿੰਨ ਹੋਰ ਦਾਨੀ ਸੱਜਣਾ ਨੇ ਮਦਦ ਸਾਡੀ ਕੀਤੀ ਹੈ।
ਹੂੰ ਹੂੰ
ਬਾਕੀ ਆਪਾਂ ਇਹੀ ਹੈ ਕਿ ਆਪਾਂ ਐਸ ਜੀ ਪੀ ਸੀ ਨੂੰ ਵੀ ਅਪਰੋਚ ਕੀਤਾ ਹੈ।
ਪ੍ਰਧਾਨ ਨੂੰ ਮੁਲਾਕਾਤ ਹੋਈ ਸੀ ਤੁਹਾਡੀ?
ਜੀ, ਪ੍ਰਧਾਨ ਸਾਹਿਬ ਜੀ ਨਾਲ ਮੁਲਾਕਾਤ ਹੋਈ ਸੀ, ਬ ਬੜੀ ਮੁਸ਼ਕਿਲ ਨਾਲ ਉਹਨਾਂ ਨਾਲ ਮੁਲਾਕਾਤ ਹੋਈ।
ਹੂੰ
ਕੱਲ੍ਹ ਮੈਂ ਬੀਜੀ ਨੂੰ ਲੈ ਕੇ ਗਈ ਸੀ ਪ੍ਰਧਾਨ ਸਾਹਿਬ ਨੂੰ ਮਿਲਣ।
ਸਾਰੀ ਗੱਲ ਸੁਣੀ ਉਹਨਾਂ ਨੇ?
ਜੀ, ਗੱਲ ਤਾਂ ਨਹੀਂ ਉਹਨਾਂ ਨੇ ਸੁਣੀ। ਜਦੋਂ ਮੈਂ ਉਹਨਾਂ ਨਾਲ ਗੱਲ ਕਰਨੀ ਚਾਹੀ ਤਾਂ ਫਿਰ ਉਹ ਉਹ ਕਿਤੇ ਜਾ ਰਹੇ ਸੀ। ਮੈਂ ਉਹਨਾਂ ਨੂੰ ਕਿਹਾ, ਵਾਹਿਗੁਰੂ ਜੀ ਮੇਰੀ ਗੱਲ ਸੁਣ ਲਓ, ਇੱਕ ਤੁਹਾਡੇ ਅੱਗੇ ਰਿਕੁਐਸਟ ਆ।
ਹੂੰ
ਫਿਰ ਉਹਨਾਂ ਨੇ ਇਸ਼ਾਰਾ ਕਰਕੇ ਕਹਿੰਦੇ ਕਿ ਚਲੋ ਤੁਸੀਂ ਇੱਥੇ ਰੂਮ ਉਹਨਾਂ ਦੇ ਆਫਿਸ ਜਾਓ ਅਤੇ ਗੱਲ ਕਰਦੇ ਆ। ਫਿਰ ਜਦੋਂ ਆਪਾਂ ਨੂੰ ਬੁਲਾਇਆ ਅਤੇ ਮੈਂ ਉੱਥੇ ਗਈ, ਉਹਨਾਂ ਨੇ ਮੈਨੂੰ ਕਿਹਾ, ਕੋਈ ਉਹਨਾਂ ਨੇ ਗੱਲ ਨਹੀਂ ਸੁਣੀ ਅਤੇ ਸਿੱਧਾ ਕਹਿੰਦੇ ਕਿ ਸਾਨੂੰ ਇੱਕ ਗੱਲ ਦੱਸੋ, ਚਾਲੀ ਸਾਲਾਂ ਬਾਅਦ ਦੋਹਤੇ ਦੋਹਤੀਆਂ ਪੋਤੇ ਪੋਤੀਆਂ ਆ ਕੇ ਇਹਨਾਂ ਲਈ ਹੱਕ ਮੰਗਣ ਦੇ ਉਹ, ਅਸੀਂ ਕੀ ਕਰ ਸਕਦੇ ਹੁਣ ਚਾਲੀ ਸਾਲਾਂ ਦੇ ਬਾਅਦ?
ਹੂੰ ਹੂੰ ਕੋਈ ਦਿਲਾਸਾ ਦਿੱਤਾ ਉਹਨਾਂ ਨੇ ਕੋਈ ਤੁਹਾਨੂੰ ਅੱਗੇ ਮਦਦ ਦਾ ਕੋਈ?
ਉਹਨਾਂ ਵੱਲੋਂ ਫਿਰ ਮੇਰੇ ਵੱਲੋਂ ਮਤਲਬ ਉਹਨਾਂ ਨੂੰ ਸਾਰੀ ਗੱਲ ਵੀ ਦੱਸੀ ਗਈ। ਸਿਰਫ ਉਹਨਾਂ ਨੇ ਇੱਕ ਅੱਧਾ ਮਿੰਟ ਦਿੱਤਾ ਸਾਨੂੰ। ਮੈਂ ਦੱਸਿਆ ਕਿ ਇਹਨਾਂ ਦੀ ਮੁਸ਼ਕਿਲ, ਮੈਂ ਉਹਨਾਂ ਨੂੰ ਕਿਹਾ ਕਿ ਪਹਿਲੇ ਤੁਸੀਂ ਸੁਣ ਤਾਂ ਲਓ। ਇੱਕ ਜੋ ਪ੍ਰਧਾਨ ਹੁੰਦੇ ਨੇ ਉਹ ਅਸੀਂ ਚੁਣਦੇ ਹਾਂ, ਜੋ ਪੋਲੀਟੀਕਲ ਲੀਡਰ ਜਾਂ ਕੋਈ ਵੀ ਆ ਪ੍ਰਧਾਨ ਚੁਣਿਆ ਜਾਂਦਾ, ਉਹ ਅਸੀਂ ਉਹਨਾਂ 'ਤੇ ਵਿਸ਼ਵਾਸ ਹੁੰਦਾ ਹੈ। ਮੈਂ ਅਤੇ ਬੀਜੀ ਬੜੀ ਆਸ ਲੈ ਕੇ ਗਏ ਸੀ।
ਕੋਈ ਆਸ ਪੂਰੀ ਹੋਈ? ਕੋਈ ਪੈਸੇ ਮਿਲੇ ਉੱਥੇ ਮੌਕੇ ਤੇ, ਕੋਈ ਮਦਦ ਮਿਲੀ ਕੋਈ?
ਦੇਖੋ ਜੀ, ਜੋ ਆਸ ਆਪਾਂ ਲੈ ਕੇ ਗਏ ਸੀ ਕਿ ਐਸ ਜੀ ਪੀ ਸੀ ਜਿਹੜੀ ਉਹ ਸਿੱਖਾਂ ਦੀ ਰੱਖਿਆ ਕਰਨ ਵਾਲੀ ਹੈ।
ਹੂੰ
ਉੱਨੀ ਸੌ ਚੁਰਾਸੀ ਦੇ ਵਿੱਚ ਬੀਜੀ ਨੇ ਅਤੇ ਮੇਰੇ ਨਾਨਾ ਜੀ ਨੇ ਬੜੀ ਬਹਾਦਰੀ ਨਾਲ ਸਿੱਖਾਂ ਦੀ ਜਾਨ ਬਚਾਉਣ ਲਈ ਆਪਣੀ ਜਾਨ ਖਤਰੇ 'ਚ ਪਾ ਲਈ।
ਮਕਾਨ ਇਹਨਾਂ ਦਾ ਖੋਇਆ ਗਿਆ। ਉੱਥੇ ਸਰਕਾਰੀ ਨੌਕਰੀ ਕਰਦੇ ਸੀ, ਗਿਆਨੀ ਪਾਸ ਹੈਗੇ ਨੇ। ਉੱਥੋਂ ਇਹੋ ਜਿਹੇ ਇਹਨਾਂ ਨੂੰ ਧੱਕੇ ਮਿਲੇ, ਸਰਕਾਰੀ ਨੌਕਰੀ ਦੀ ਥਾਂ ਇੱਥੇ ਪ੍ਰਾਈਵੇਟ ਜੋਬ ਕੀ ਇੱਥੇ ਤੇ ਮਤਲਬ ਇਹਨਾਂ ਨੂੰ ਮਕਾਨ ਜਿਹੜਾ ਮਿਲਿਆ ਸੀ ਉਹ ਵੀ ਖੋਹ ਲਿਆ ਗਿਆ।
ਹੁਣ ਕੀ ਤੁਸੀਂ ਚਾਹੁੰਦੇ ਕੀ ਹੋ, ਕੀ ਡਿਮਾਂਡ ਹੈ ਤੁਹਾਡੀ ਸਰਕਾਰ ਪਾਸੋਂ?
ਸਰਕਾਰ ਕੋਲੋਂ ਇਹੀ ਡਿਮਾਂਡ ਹੈ ਕਿ ਜੋ ਵੀ ਇਹਨਾਂ ਦੇ ਹੱਕ ਨੇ ਉਹ ਇਹਨਾਂ ਨੂੰ ਹੱਕ ਮਿਲਣਾ ਚਾਹੀਦਾ ਹੈ। ਹੱਕ ਮਿਲਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਸ ਪਰਿਵਾਰ ਨੂੰ ਹੱਕ ਜਿਹੜਾ ਕਿ ਮਿਲਣਾ ਉਹ ਬਹੁਤ ਜ਼ਰੂਰੀ ਹੈ। ਤੇ ਮੇਰੇ ਨਾਲ ਸਮਾਜ ਸੇਵੀ ਸੋਨੂ ਜੰਡਿਆਲਾ ਨੇ, ਜਿਹੜੇ ਕਿ ਇੱਥੇ ਰਾਸ਼ਨ ਲੈ ਕੇ ਪਹੁੰਚੇ ਨੇ ਪਰਿਵਾਰ ਵਾਸਤੇ। ਭਾਜੀ, ਕਿੱਥੋਂ ਪਤਾ ਲੱਗਾ ਤੁਹਾਨੂੰ ਇਹ ਪਰਿਵਾਰ ਜਿਹੜਾ ਕਿ ਬਹੁਤ ਤਰਸਯੋਗ ਹਾਲਤ ਵਿੱਚ ਜ਼ਿੰਦਗੀ ਬਤੀਤ ਕਰ ਰਿਹਾ?
ਦੇਖੋ ਭਾਜੀ, ਇਦਾਂ ਦੇ ਬਹੁਤ ਸਾਰੇ ਪਰਿਵਾਰ ਆ ਜਿਨ੍ਹਾਂ ਤੱਕ ਅਸੀਂ ਪਹੁੰਚ ਕਰਦੇ ਹਾਂ। ਹੌਲੀ ਹੌਲੀ ਸਾਨੂੰ ਜਦੋਂ ਸਾਡੇ ਸੰਪਰਕ ਚ ਆਉਂਦੇ ਆ, ਮੈਂ ਪਹਿਲਾਂ ਵੀ ਇੱਥੇ ਇੱਕ ਮਹੀਨਾ ਪਹਿਲਾਂ ਵੀ ਇਹਨਾਂ ਕੋਲ ਆਇਆ ਸੀ ਔਰ ਬਾਅਦ ਵਿੱਚ ਜਦੋਂ ਮਾਤਾ ਜੀ ਨੂੰ ਦੋ ਵਾਰੀ ਮੈਂ ਡੀਸੀ ਸਾਹਿਬ ਕੋਲ ਲੈ ਕੇ ਗਿਆ, ਇੱਕ ਵਾਰੀ ਏਡੀਸੀ ਸਾਹਿਬ ਕੋਲ, ਡੀ ਸਾਹਿਬ ਕੋਲ। ਫਿਰ ਇਹ ਗੱਲ ਨੂੰ ਜਦੋਂ ਅਸੀਂ ਉੱਥੋਂ ਤੱਕ ਲੈ ਕੇ ਗਏ ਤੇ ਇਹਨਾਂ ਦਾ ਕਾਰਡ ਜਿਹੜਾ ਉਹ ਕਟਵਾਤਾ ਕਿਸੇ ਨੇ ਸ਼ਰਾਰਤ ਨਾਲ, ਤੇ ਜਿਹੜਾ ਇਹਨਾਂ ਦਾ ਘਰ ਸੀਗਾ ਉਹ ਵੀ ਕਿਸੇ ਹੋਰ ਨੂੰ ਦੇ ਦਿੱਤਾ। ਪਰ ਇਹ ਪਰਿਵਾਰ ਜਿਹੜਾ ਮੈਂ ਵੇਖਿਆ ਬੜਾ ਹੀ ਪਰੇਸ਼ਾਨੀਆਂ ਦੇ ਨਾਲ ਹਾਲਾਤ ਜਿਹੜੇ ਇੱਥੋਂ ਦੇ ਆ ਵੀ ਇੱਕ ਤੇ ਇਹਨਾਂ ਦਾ ਬੇਟਾ ਜਿਹੜਾ ਮਾਤਾ ਜੀ ਦਾ ਉਹ ਨਹੀਂ ਠੀਕ ਰਹਿੰਦਾ। ਇਹ ਤੇ ਪਹਿਲਾਂ ਹੀ ਵਿਚਾਰੇ ਰੱਬ ਦੀ ਮਾਰ ਖਾ ਕੇ ਆਏ, ਦਿੱਲੀ ਤੋਂ ਪੀੜਤ ਹੋ ਕੇ ਆਏ ਤੇ ਇੱਥੇ ਆਣ ਕੇ ਹੋਰ ਪੀੜਤ ਕਰਤਾ। ਪਰ ਜੇ ਬੜੇ ਦੁੱਖ ਦੀ ਗੱਲ ਆ ਕਿ ਸਾਡੀ ਕੌਮ ਨੂੰ ਮੈਨੂੰ ਨਹੀਂ ਪਤਾ ਵੀ ਸਮਝ ਆਉਂਦੀ ਵੀ ਕੀ ਹੋ ਗਿਆ। ਅਸੀਂ ਕਿਤੇ ਦੂਜਿਆਂ ਦੇਸ਼ਾਂ ਦੇ ਵਿੱਚ ਕਿਤੇ ਲੜਾਈ ਲੱਗਦੀ, ਕੋਈ ਗੱਲ ਹੁੰਦੀ ਤੇ ਭੱਜੇ ਜਾਂਦੇ ਤੇ ਆਪਣਿਆਂ ਨੂੰ ਸਾਂਭ ਨਹੀਂ ਸਕਦੇ। ਤੇ ਕਮੇਟੀਆਂ ਜਿਹੜੀਆਂ ਸਾਡੀਆਂ ਐਜੀਪੀਸੀ ਦੀਆਂ ਵੱਡੇ ਵੱਡੇ ਦਾਅਵੇ ਕਰਦੀਆਂ, ਪਰ ਜਦੋਂ ਇੱਥੇ ਆਣ ਕੇ ਪਤਾ ਲੱਗਦਾ ਵੀ ਸਾਡੇ ਜਿਹੜੇ ਸਿੱਖ ਨੌਜਵਾਨ ਆ ਉਹਨਾਂ ਦਾ ਇਲਾਜ ਨਹੀਂ ਹੋ ਰਿਹਾ, ਕਿਸੇ ਨੂੰ ਪੜ੍ਹਾਈ ਨਹੀਂ ਮਿਲ ਰਹੀ, ਉਹ ਅੱਜ ਆਪਣਾ ਧਰਮ ਛੱਡ ਛੱਡ ਕੇ ਦੂਜੇ ਧਰਮ 'ਚ ਜਾ ਰਹੇ। ਕਿਉਂ? ਕਿਉਂਕਿ ਸਾਡੀਆਂ ਨਲਾਇਕੀਆਂ ਕਾਰਨ। ਇਸ ਕਰਕੇ ਅਸੀਂ ਆਪਣੇ ਨੂੰ ਕਿਸੇ ਦੀ ਸੁਣਦੇ ਹੀ ਨਹੀਂ, ਕਿਸੇ ਦੀ ਬਾਂਹ ਹੀ ਨਹੀਂ ਫੜਦੇ। ਸਾਡਾ ਵਿਵਾਦਾਂ ਤੋਂ ਹੀ ਨਹੀਂ ਮਤਲਬ ਵੇਲ ਮਿਲਦਾ ਸਾਨੂੰ। ਆਏ ਦਿਨ ਵਿਵਾਦਾਂ ਦੇ ਵਿੱਚ ਸਾਡੀ ਐਜੀਪੀਸੀ ਰਹਿੰਦੀ। ਕਿਤੇ ਉਹ ਆਰ ਕੇ ਸਾਥ ਲਵੇ ਲੋਕਾਂ ਦੀ ਵੀ ਲੋਕ ਕਿਹੜੇ ਹਾਲਾਤਾਂ 'ਚ ਨੇ। ਅੱਜ ਸਿੱਖ ਕੌਮ ਜਿਹੜੀ ਆ ਦਹਾਈਆਂ ਪਾ ਰਹੀ ਆ ਤੇ ਬਹੁਤ ਸਾਰੇ ਲੋਕ ਜੇ ਇਹਨਾਂ ਦੇ ਵਿਚਾਰਿਆਂ ਦੇ ਪੱਲੇ ਕੀ ਰਿਹਾ, ਉੱਜੜ ਕੇ ਆਏ ਉੱਥੋਂ ਤੇ ਇੱਥੇ ਆਣ ਕੇ ਫੇਰ ਨਹੀਂ ਕੱਖ ਮਿਲਿਆ। ਨਾ ਸਰਕਾਰ ਨੇ ਸਾਰ ਲਈ ਤੇ ਨਾ ਪ੍ਰਸ਼ਾਸਨ ਨੇ ਲਈ ਤੇ ਨਾ ਸਾਡੀ ਐਜੀਪੀਸੀ ਨੇ ਤੇ ਨਾ ਸਾਡੇ ਲੋਕਾਂ ਨੇ। ਜਦੋਂ ਕਿਤੇ ਤੁਸੀਂ ਰੈਲੀਆਂ ਵੇਖੋਗੇ ਨਾ, ਰੈਲੀਆਂ ਦੇ ਵਿੱਚ ਬਹੁਤ ਸਾਰਾ ਲੰਗਰ ਵੇਸਟ ਹੁੰਦਾ ਵੇਖਿਓ, ਗੁਰੂ ਘਰ 'ਚ ਜਾਂਦਾ, ਪਰ ਗੁਰੂ ਘਰਾਂ ਨੂੰ ਮੰਨਣ ਵਾਲੇ ਤੇ ਜਿਹੜੇ ਉੱਥੇ ਆਣ ਕੇ ਸੇਵਾ ਕਰਨ ਵਾਲੇ ਉਹਨਾਂ ਦੇ ਘਰ ਦੇ ਵਿੱਚ ਕਿਤੇ ਆਣ ਕੇ ਵੇਖਿਓ, ਗਰੀਬ ਜਿਹੜੇ ਲੋਕ ਆ ਉਹਨਾਂ ਦੇ ਘਰ 'ਚ ਤੇ ਕਿਸੇ ਵੇਲੇ ਰੋਟੀ ਵੀ ਨਹੀਂ ਪੱਕਦੀ, ਇਹੋ ਜਿਹੇ ਹਾਲਾਤ ਨੇ। ਤੇ ਇਹਨਾਂ ਲੋਕਾਂ ਦੀ ਸਾਰ ਲਈਏ ਆਪਾਂ, ਉੱਥੇ ਏਸੀ ਕਮਰਿਆਂ 'ਚੋਂ ਬਾਹਰ ਨਿਕਲੀਏ, ਵੇਖੀਏ ਅੱਜ ਦੁਨੀਆ ਜਿਹੜੀ ਆ ਉਹ ਉਡੀਕ ਰਹੀ ਆ, ਫਿਰ ਵੀ ਆਸ ਲੈ ਕੇ ਕੋਈ ਕਿਤੇ ਜਾਂਦਾ ਐਜੀਪੀਸੀ 'ਚ। ਤੇ ਮੈਂ ਤੇ ਜਿੰਨੀ ਵਾਰੀ ਕਿਸੇ ਨੂੰ ਭੇਜਿਆ ਉਹ ਨਾਰਾਜ਼ ਹੋ ਕੇ ਹੀ ਆਏ। ਮੈਂ ਤੇ ਹੱਦ ਬਰਦਾਸ਼ਤ ਅੱਜ ਮੇਰੀ ਖਤਮ ਹੋ ਗਈ ਕਿ ਜਦੋਂ ਉੱਥੇ ਕੋਈ ਜਾਂਦਾ ਗਾੜੀਓਂ ਜਲੀਲ ਕਰਦੇ ਅਗਲੇ ਨੂੰ, ਤੇ ਕਿਉਂਕਿ ਇਹ ਕੰਮ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੇ। ਤੇ ਜੇ ਕੋਈ ਇਹਨਾਂ ਦੇ ਖਿਲਾਫ ਬੋਲਦਾ ਬਾਅਦ ਚੋਂ ਇਹਨਾਂ ਨੇ ਵਕੀਲ ਰੱਖੇ ਆ ਲੋਕਾਂ ਨੂੰ ਤੰਗ ਕਰਨ ਲਈ। ਇਸ ਕਰਕੇ ਬੰਦੇ ਬੰਨ ਗੁਰੂ ਘਰ ਦਾ ਚੜਾਵਾ ਜਿਹੜਾ ਵਾ ਉਹ ਗਰੀਬ ਲੋਕਾਂ ਲਈ ਆ। ਨਿਸ਼ਾਨ ਸਾਹਿਬ ਦਾ ਮਤਲਬ ਸਮਝ ਲੈਣ। ਨਿਸ਼ਾਨ ਸਾਹਿਬ ਦਾ ਮਤਲਬ ਆ ਵੀ ਉੱਥੇ ਇੱਕ ਮਰਦ ਗੰਮੜਾ ਸੂਰਮਾ ਬੈਠਾ ਵਾ ਤੇ ਉਹਦੀ ਸ਼ਰਨ 'ਚ ਜਿਹੜਾ ਜਾਂਦਾ ਉਹ ਖਾਲੀ ਨਹੀਂ ਮੁੜਦਾ। ਤੇ ਗੁਰੂ ਦੀ ਸ਼ਰਨ ਦੇ ਵਿੱਚ ਜੇ ਕੋਈ ਜਾਂਦਾ ਵਾ ਤੇ ਉੱਥੋਂ ਵੀ ਖਾਲੀ ਮੁੜ ਕੇ ਆਉਂਦਾ ਤੇ ਇਸ ਤੋਂ ਦੁੱਖ ਵਾਲੀ ਗੱਲ ਕੀ ਹੋ ਸਕਦੀ ਆ। ਸਾਡੀ ਭੈਣ ਨੇ ਸਾਨੂੰ ਦੱਸੇ ਹਾਲਾਤ, ਕੱਲ੍ਹ ਜਦੋਂ ਗਏ ਆ ਮੈਨੂੰ ਬੜੀ ਆਸ ਸੀ ਕਿ ਉੱਥੇ ਜਾਣਗੇ। ਇਸ ਤੋਂ ਪਹਿਲਾਂ ਵੀ ਇੱਕ ਖਬਰ ਆ, ਰਾਜੇਤਾਲ ਦਾ ਬੱਚਾ ਸੀਗਾ, ਛੋਟਾ ਜਿਹਾ ਗੁਰਸਿੱਖ ਬੱਚਾ, ਉਹਦਾ ਗੈਰੀ ਪਿੰਡ ਆ, ਤੇ ਉਹਦਾ ਗੁਰਦੇ ਫੇਲ ਹੋਏ, ਪੈਰਾਲਾਈਜ਼ ਹੋਇਆ ਉਹਨੂੰ, ਤੇ ਉਹ ਵੀ ਗਏ ਸੀ ਇਹਨਾਂ ਕੋਲ, ਉਹਦੀ ਵੀ ਗੱਲ ਨਹੀਂ ਸੁਣੀ। ਜਿਹੜਾ ਜਾਂਦਾ ਇੱਥੋਂ ਤੇ ਕੋਈ ਆਸ ਹੀ ਨਹੀਂ ਕਰ ਸਕਦੇ। ਤੇ ਇਸ ਕਰਕੇ ਮੇਰੀ ਸਿੱਖ ਕੌਮ ਦੇ ਤੇ ਉਹ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਿ ਭਰਾਓ, ਜਿੰਨੇ ਜੋਗੇ ਹੈਗੇ ਆਪਾਂ ਆਪਣਾ ਯੋਗਦਾਨ ਪਾਇਆ ਕਰੀਏ, ਗੁਰੂ ਘਰਾਂ 'ਚ ਮੱਥਾ ਟੇਕਣਾ ਬੰਦ ਕਰੀਏ, ਸੋਨਾ ਚੜਾਉਣਾ ਬੰਦ ਕਰੀਏ, ਇਹਨਾਂ ਨੂੰ ਜਿਹੜੀਆਂ ਸੇਵਾਵਾਂ ਦਿੰਦੇ, ਪਰਚੀਆਂ ਕਟਾਉਣੇ ਬੰਦ ਕਰੋ ਬਿਲਕੁਲ ਹੀ। ਉਹਨਾਂ ਪਰਿਵਾਰਾਂ ਦੀ ਸਾਰ ਲਓ ਜਿਨ੍ਹਾਂ ਨੂੰ ਜ਼ਰੂਰਤ ਆ, ਇਹੋ ਜਿਹੇ ਪਰਿਵਾਰਾਂ ਦੀ ਸਾਰ ਲਓ, ਜਿੰਨੇ ਜੋਗੇ ਹੈਗੇ ਇਹਨਾਂ ਦੀ ਮਦਦ ਕਰਦਿਆ ਕਰੋ। ਇਹ ਵੀ ਪਰਮਾਤਮਾ ਇਹਨਾਂ ਦੇ ਅੰਦਰ ਵੀ ਵੱਸਦਾ ਵਾ, ਉੱਥੇ ਪਰਮਾਤਮਾ ਜ਼ਿਆਦਾ ਨਹੀਂ ਵੱਸਦਾ। ਜਿਨ੍ਹਾਂ ਨੂੰ ਅਸੀਂ ਦਿੰਦੇ ਆ ਉਹ ਇਹਨਾਂ ਪੈਸਿਆਂ ਦੀ ਦੁਰਵਰਤੋਂ ਕਰਦੇ, ਕਿਸੇ ਲੋੜਵੰਦ ਦੇ ਕੰਮ ਨਹੀਂ ਆਉਣ ਦਿੰਦੇ। ਕਿਸੇ ਇੱਕ ਬੰਦੇ ਨੂੰ ਵੀ ਸਾਡੇ ਐਜੀਪੀਸੀ ਦੇ ਸਕੂਲ ਚੋਂ ਕਿਤੇ ਸਹੂਲਤ ਮਿਲੀ ਹੋਵੇ ਜਾਂ ਹਸਪਤਾਲ ਚੋਂ ਮਿਲੀ ਹੋਵੇ ਤੇ ਮੈਨੂੰ ਦੱਸਣ, ਮੇਰੇ ਸਾਹਮਣੇ ਬਹਿ ਕੇ ਗੱਲ ਕਰਨ, ਕਿਉਂਕਿ ਮੈਂ ਆਪਣੇ ਲੋਕਾਂ ਨੂੰ ਤਾਂ ਕਹਿ ਹੀ ਸਕਦਾ, ਆਪਣੀ ਸੰਸਥਾ ਨੂੰ ਤਾਂ ਕਹਿ ਹੀ ਸਕਦਾ। ਜੇ ਸਾਨੂੰ ਆਪਣੇ ਤੋਂ ਨਹੀਂ ਸਾਰ ਤੇ ਫਿਰ ਦੱਸੋ। ਅੱਜ ਕਿੰਨੇ ਨੈੱਟ ਖੋਲੋ ਤੇ ਵੀਡੀਓ ਆਉਣ ਡੀਆਂ ਵਾ, ਸਿੱਖ ਧਰਮ ਛੱਡ ਛੱਡ ਕੇ ਪਰਿਵਰਤਨ ਕਰਕੇ ਦੂਜੇ ਧਰਮਾਂ 'ਚ ਲੋਕੀ ਜਾਂਦੇ, ਸਾਡੀ ਨਲਾਇਕੀ ਆ। ਇਸ ਕਰਕੇ ਜਿੰਨਾ ਸਾਡਾ ਪ੍ਰਚਾਰ ਸੀ ਸਾਡੇ ਨਾਲ ਜੋੜਨਾ ਚਾਹੀਦਾ ਸੀ। ਗੁਰੂ ਸਾਹਿਬ ਦੇ ਦੱਸੇ ਸਿਧਾਂਤਾਂ ਤੋਂ ਭਟਕ ਗਈ ਜਦੋਂ ਸਾਡੀ ਐਜੀਪੀਸੀ। ਤੇ ਆਹ ਹਾਲਾਤ ਅੱਜ ਵੇਖ ਲਓ, ਪਰਿਵਾਰ ਤਰਲੇ ਲੈਣ ਡਿਆ। ਮੀਡੀਆ ਤੇ ਕਿਹਦਾ ਜੀ ਕਰਦਾ ਆਣ ਕੇ ਵੀ ਆਪਣਾ ਹਾਲਾਤ ਦੱਸੇ ਕੀ ਆ। ਤੇ ਦੰਗਾ ਪੀੜਤ ਪਰਿਵਾਰ, ਇਹਨਾਂ ਦੀ ਸਾਰ ਨਹੀਂ ਲਈ। ਜੇ ਇਹਨਾਂ ਦੀ ਸਾਰ ਨਹੀਂ ਲਈ ਤੇ ਮੇਰੇ ਹਿਸਾਬ ਨਾਲ ਕਿਸੇ ਦੀ ਵੀ ਸਾਰ ਨਹੀਂ ਇਹਨਾਂ ਲੈਣੀ।
ਹੁਣ ਤੁਸੀਂ ਕਿਸੇ ਅ, ਪਹੁੰਚ ਕਰੋਗੇ, ਸਾਂਸਦ ਵੀ ਨੇ, ਹੋਰ ਵੀ ਡੀਸੀ ਸਾਹਿਬ ਨੇ ਜਾਂ ਹੋਰ ਵੀ ਕੋਈ ਅ, ਅਧਿਕਾਰੀ ਸਾਹਿਬਾਨ ਨੇ, ਵੱਡੇ ਨੇ, ਉਹਨਾਂ ਤੱਕ ਪਹੁੰਚ ਕਰਕੇ ਕੋਈ ਇਹਨਾਂ ਦੀ ਪੱਲਾ ਫੜਿਆ ਜਾਵੇ, ਕੋਈ ਇਹਨਾਂ ਦਾ ਅੱਗੋਂ ਸਾਰ ਲਿੱਤੀ ਜਾਵੇ।
ਕੀਤਾ ਜੀ
ਤੁਸੀਂ ਤੁਸੀਂ ਮਹੀਨਾ ਚਲੋ ਰਾਸ਼ਨ ਦੇ ਜਾਓਗੇ, ਦੋ ਮਹੀਨੇ ਰਾਸ਼ਨ ਦੇ ਜਾਓਗੇ, ਤਿੰਨ ਮਹੀਨੇ ਰਾਸ਼ਨ ਦੇ ਜਾਓਗੇ, ਪਰ ਅੱਗੇ ਪਰਿਵਾਰ ਦਾ ਜਿਹੜਾ ਕਿ ਪਾਲਣ ਪੋਸ਼ਣ ਔਖਾ ਹੈ।
ਮੈਂ ਇਹਨਾਂ ਦਾ ਜਿਹੜਾ ਰੈੱਡ ਕਾਰਡ ਹੈ ਉਹ ਇਸ਼ੂ ਕਰਾਉਣ ਲਈ ਦੁਬਾਰਾ ਜਿਹੜਾ ਜਿੱਥੇ ਕੋਈ ਪ੍ਰੋਬਲਮ ਆਈ ਉਹ ਕਰ ਰਿਹਾ ਜੀ। ਐਮਪੀ ਸਾਹਿਬ ਜਿਹੜੇ ਇੱਥੋਂ ਦੇ, ਉਹਨਾਂ ਦੇ ਮੈਂ ਧਿਆਨ 'ਚ ਇਹ ਗੱਲ ਲਿਆਂਦੀ ਸੀ, ਉਹਨਾਂ ਡੀਸੀ ਸਾਹਿਬ ਨੂੰ ਉਸ ਵੇਲੇ ਭੇਜਿਆ, ਉਹਨਾਂ ਨੂੰ ਡੀਸੀ ਸਾਹਿਬ ਵੱਲੋਂ ਫੋਨ ਵੀ ਆਇਆ। ਫਿਰ ਮੈਂ ਦੋ ਵਾਰੀ ਇਹਨਾਂ ਨੂੰ ਨਾਲ ਖੜ ਕੇ ਮਿਲਾ ਕੇ ਵੀ ਆਇਆ ਉੱਥੇ। ਹੁਣ ਪ੍ਰਸ਼ਾਸਨ ਦੀ ਜਿਹੜੀ ਪ੍ਰੋਸੀਡਿੰਗ ਹੁੰਦੀ, ਤੁਹਾਨੂੰ ਪਤਾ ਪ੍ਰਸ਼ਾਸਨ ਦੇ ਕੰਮ ਥੋੜ੍ਹੇ ਜਿਹੇ ਲੰਬੇ ਚਲਾ ਦਿੰਦੇ। ਮੈਂ ਅੱਜ ਫਿਰ ਜਾ ਕੇ ਆਇਆ। ਮੇਰੀ ਇਹੀ ਬੇਨਤੀ ਹੈ ਕਿ ਛੇਤੀ ਛੇਤੀ ਇਹਨਾਂ ਨੂੰ ਜਿਹੜੀਆਂ ਸਰਕਾਰੀ ਸਹੂਲਤਾਂ ਬਣਦੀਆਂ ਉਹਨਾਂ ਨੂੰ ਮਿਲਣ। ਜਿਹੜਾ ਆਟਾ ਦਾਲ ਹੈ ਉਹ ਇਹਨਾਂ ਲੋਕਾਂ ਲਈ ਵਿਚਾਰਿਆਂ ਲਈ ਸਰਕਾਰ ਨੇ ਚਲਾਇਆ ਸੀ, ਉਹਨਾਂ ਲੋਕਾਂ ਲਈ ਸੀ। ਜਿਹੜੇ ਛੱਤਾਂ ਦੇ ਪੈਸੇ ਉਹਨਾਂ ਲਈ ਸੀਗੇ, ਜਿਹੜੇ ਪਲਾਟ ਮਿਲਦੇ ਸੀ ਉਹ ਇਹਨਾਂ ਲਈ ਸੀ। ਉਹ ਲੈ ਕੋਈ ਹੋਰ ਧਨਾੜ ਲੋਕ ਗਏ ਆ, ਅੱਜ ਉਹ ਵਿਚਾਰੇ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ। ਬਹੁਤ ਮਾੜੀ ਗੱਲ ਹੈ। ਔਰ ਤੁਹਾਡੇ ਮੀਡੀਆ ਜ਼ਰੀਏ ਮੈਂ ਇਹੀ ਬੇਨਤੀ ਕਰੂੰ ਕਿ ਇਹ ਵੀ ਇੱਕ ਸੇਵਾ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੀ ਭਰਾਓ, ਆਪਾਂ ਜਿੰਨੇ ਜੋਗੇ ਹੈਗੇ ਆ ਡਾਇਰੈਕਟ ਹੀ ਇਸ ਪਰਿਵਾਰ ਦੇ ਕੋਲ ਆਓ। ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਇਹ ਪਰਿਵਾਰ ਰਹਿੰਦਾ, ਇੱਕ ਸੌ ਤਿੰਨ ਨੰਬਰ, ਵਿਚਾਰੇ ਕਿਰਾਏ ਤੇ ਰਹਿੰਦੇ ਆ। ਇੱਕ ਅਮਰਜੀਤ ਭਾਜੀ ਨੇ ਰੋਪੜ ਤੋਂ ਜੰਗਲਾਤ ਮਹਿਕਮੇ ਚੋਂ ਰਿਟਾਇਰ ਨੇ, ਉਹ ਕਹਿੰਦੇ ਵੀ ਮੈਂ ਇਹਨਾਂ ਦਾ ਹਰ ਮਹੀਨੇ ਦਾ ਕਿਰਾਇਆ ਦੇ ਦਿਆ ਕਰੂੰਗਾ ਤੇ ਅਸੀਂ ਜਿਹੜਾ ਵਾ ਉਹ ਰਾਸ਼ਨ ਜਿੰਨੇ ਜੋਗੇ ਹੈਗੇ ਅਸੀਂ ਦੇ ਦਿਆ ਕਰਾਂਗੇ। ਪਰ ਸਾਰਿਆਂ ਨਾਲ ਇਹਨੇ ਇਹਦੇ ਨਾਲ ਪਰਿਵਾਰ ਨਹੀਂ ਚੱਲਦਾ। ਮਾਤਾ ਜੀ ਪੰਦਰਾਂ ਸੌ ਰੁਪਈਏ 'ਚ ਵਿਚਾਰੇ ਕਰਦੇ ਉੱਥੇ ਕੰਮ ਕਿਸੇ ਦੇ ਘਰ 'ਚ, ਤੇ ਉਹਦੇ ਨਾਲ ਕੀ ਗੁਜ਼ਾਰਾ ਚੱਲਦਾ ਹੋਊਗਾ? ਪੰਦਰਾਂ ਸੌ ਨਾਲ ਘਰ ਕਿਤੇ ਪਲਦੇ ਅੱਜ ਦੱਸੋ ਮੈਨੂੰ? ਇਸ ਕਰਕੇ ਕਿਤੇ ਚੰਗੇ ਰੈਸਟੋਰੈਂਟ 'ਚ ਬਹਿ ਜਾਈਏ, ਦੋ ਚਾਰ ਹਜ਼ਾਰ ਬਿੱਲ ਐਵੇਂ ਬਣ ਜਾਂਦਾ, ਤੇ ਪੰਦਰਾਂ ਸੌ 'ਚ ਪਰਿਵਾਰ ਨੂੰ ਕਿੱਥੋਂ ਪਾਲਣਗੇ? ਅੱਜ ਇਹਨਾਂ ਦੇ ਬੇਟੇ ਨੇ ਇਲਾਜ ਵੀ ਕਰਾਉਣਾ। ਤੇ ਭਰਾਓ ਮੇਰੀ ਬੇਨਤੀ ਆ, ਆਪਣੀ ਕੌਮ ਨੂੰ ਬੇਨਤੀ ਮੇਰੀ ਕਿ ਉਹਨਾਂ ਲੋਕਾਂ ਦੀ ਮਦਦ ਕਰੋ ਜਿਨ੍ਹਾਂ ਨੂੰ ਜ਼ਰੂਰਤ ਹੈ। ਆਪਾਂ ਆਪਣਿਆਂ ਨੂੰ ਸਾਂਭੀਏ, ਸਰਬੱਤ ਦਾ ਭਲਾ ਇਹੀ ਹੈ ਜਿਹੜਾ ਗੁਰੂ ਨਾਨਕ ਸਾਹਿਬ ਨੇ ਕਿਹਾ ਨਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਉਹ ਆ ਜਿਹੜਾ ਸਭ ਦਾ ਭਲਾ ਮੰਗੀਏ, ਤੇ ਸਾਡੇ ਜਿਹੜੇ ਆ ਉਹ ਆਪਣਾ ਭਲਾ ਛੱਡ ਕੇ ਸਰਬੱਤ ਦਾ ਭਲਾ ਮੰਗਣਾ ਸ਼ੁਰੂ ਕਰਨ। ਧੰਨਵਾਦ।
ਬਿਲਕੁਲ, ਬੜ- ਬੜੀ ਵੱਡੀ ਗੱਲ ਆਖੀ ਸੋਨੂ ਵੀਰ ਜੰਡਿਆਲਾ ਜਿਹੜੇ ਨੇ ਉਹਨਾਂ ਨੇ, ਕਿਉਂਕਿ ਇਸ ਪਰਿਵਾਰ ਨੂੰ ਮਦਦ ਦੀ ਦਰਕਾਰ ਹੈ ਔਰ ਮਦਦ ਕਰਨਾ ਵੀ ਜਿਹੜਾ ਕਿ ਸਮਾਜ ਸੇਵੀ ਜਥੇਬੰਦੀਆਂ ਦਾ ਅ, ਫਰਜ਼ ਬਣਦਾ ਅੱਗੇ ਆ ਕੇ ਜਿਹੜਾ ਕਿ, ਕਿਉਂਕਿ ਸਰਕਾਰ ਤੇ ਪ੍ਰਸ਼ਾਸਨ ਜਿਹੜਾ ਕਿ ਉਹਨਾਂ ਵੱਲੋਂ ਤਾਂ ਮਦਦ ਜਿਹੜੀ ਕਿ ਉਹ ਮਿਲਣ ਨੂੰ ਸਮਾਂ ਲੱਗਦਾ ਹੈ, ਪਰ ਜੇ ਫੌਰੀ ਮਦਦ ਕੋਈ ਕਰਨਾ ਚਾਹੁੰਦਾ ਹੈ ਸਮਾਜ ਸੇਵੀ ਜਥੇਬੰਦੀਆਂ, ਤਾਂ ਉਹ ਜਿਵੇਂ ਸੋਨੂ ਜੰਡਿਆਲਾ ਨੇ ਮਦਦ ਕੀਤੀ ਪਰਿਵਾਰ ਦੀ, ਤਾਂ ਉਹ ਵੀ ਅੱਗੇ ਆ ਕੇ ਇਸ ਪਰਿਵਾਰ ਦੀ ਮਦਦ ਕਰ ਸਕਦੇ ਨੇ, ਕਿਉਂਕਿ ਚਾਲੀ ਸਾਲ ਹੋ ਗਏ ਲਗਾਤਾਰ ਇਹ ਪਰਿਵਾਰ ਜਿਹੜਾ ਕਿ ਉਹ ਤਰਸਯੋਗ ਜ਼ਿੰਦਗੀ ਜੀਣ ਨੂੰ ਮਜਬੂਰ ਹੈ। ਕਿਰਾਏ ਤੇ ਘਰ ਹੈ, ਮਾਤਾ ਜੀ ਦੀ ਉਮਰ ਵੀ ਹੋ ਚੁੱਕੀ ਹੈ, ਭਾਵੇਂ ਕੰਮਕਾਰ ਕਰਦੇ ਨੇ ਪਰ ਇੰਨਾ ਜ਼ਿਆਦਾ ਨਹੀਂ ਕਰ ਪਾਉਂਦੇ ਵੀ ਆਪਣੇ ਘਰ ਦਾ ਗੁਜ਼ਾਰਾ ਵੀ ਕਰ ਸਕਣ। ਇਸ ਲਈ ਅ, ਸਾਰੇ ਹੀ ਸਮਾਜ ਸੇਵੀ ਜਥੇਬੰਦੀਆਂ ਨੇ, ਜਿਹੜੀਆਂ ਭਰਾ ਭੈਣ ਭਰਾਵਾਂ ਨੇ, ਉਹਨਾਂ ਨੂੰ ਇਹੀ ਅਪੀਲ ਹੈ ਵੀ ਇਸ ਪਰਿਵਾਰ ਦੀ ਵੱਧ ਚੜ੍ਹ ਕੇ ਮਦਦ ਲਈ ਅੱਗੇ ਆਉਣ। ਤੇ ਜੇਕਰ ਕੋਈ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਕਿੱਥੇ ਮਦਦ ਕੀਤੀ ਜਾ ਸਕਦੀ ਹੈ ਜੀ?
ਜੀ, ਅ, ਇੱਥੇ ਇੱਕ ਸੌ ਤਿੰਨ number housing board colony, Ranjit avenue, Amritsar ਆ ਕੇ ਵੀ ਪਰਿਵਾਰ ਨੂੰ ਮਿਲ ਕੇ ਮਦਦ ਕਰ ਸਕਦੇ ਨੇ। ਤੇ ਅਗਰ ਪਰਿਵਾਰ ਨਾਲ ਸੰਪਰਕ ਕਰਨਾ ਹੋਵੇ ਤੇ ਨੰਬਰ ਪਚਾਨਵੇਂ ਜ਼ੀਰੋ ਗਿਆਰਾਂ ਅਠਾਨਵੇਂ ਨੌ ਸੌ ਛੇ। ਇੱਕ ਹਾਂਜੀ, nine five zero double one nine eight nine zero six.
ਦੁਬਾਰਾ ਬੋਲ ਦਿਓ। Camera person Vipul Sharma ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।